ਹਾਂਜੀ, 2.5 metre cotton digital print shirt ਰਹੇਗੀ, bottom 2.5 metre fancy thread work ਵਾਲੀ, 2.25 ਮੀਟਰ ਕਾਟਨ ਡਿਜੀਟਲ ਪ੍ਰਿੰਟ ਵਾਲਾ ਦੁਪੱਟਾ, 830, free shipping all India। Screenshot send ਕਰਕੇ ਆਰਡਰ ਕਰ ਸਕਦੇ ਹੋ। ਨੈਕਸਟ ਆਪਾਂ ਰੀਸਟਾਕ ਕੀਤਾ ਹੋਇਆ, ਇਹਨਾਂ ਸੂਟਾਂ ਤੇ ਸੇਲ ਲਗਾਈ ਹੋਈ ਹੈ। ਇਹ ਆਪਾਂ ਨੂੰ ਹੁਣ ਸੂਟ 700 ਦੇ ਵਿੱਚ ਪੈਣਗੇ ਫ੍ਰੀ ਸ਼ਿਪਿੰਗ ਦੇ ਨਾਲ। ਕਾਟਨ ਪ੍ਰਿੰਟਡ ਸ਼ਰਟ ਰਹੇਗੀ ਨਾਲ ਕੈਮਰਿਕ ਕਾਟਨ ਦੀ ਔਰ ਇਸ ਦੇ ਨਾਲ ਕਾਟਨ ਦੀ ਬਾਟਮ ਰਹੇਗੀ। ਐਮਬ੍ਰੋਇਡਰੀ ਹੋਈ ਹੈ ਬਾਟਮ ਤੇ ਔਰ ਦੁਪੱਟਾ ਕੋਟਾ ਡੋਰੀਆ ਦਾ ਔਰ ਮਸਲੀਨ ਦਾ ਵੀ। ਕਈਆਂ ਸੂਟਾਂ ਨਾਲ ਮਸਲੀਨ ਦਾ ਦੁਪੱਟਾ ਲੱਗਾ ਹੋਇਆ ਟਾਈ ਐਂਡ ਡਾਈ, ਕਈਆਂ ਦੇ ਨਾਲ ਕੋਟਾ ਡੋਰੀਆ ਦਾ। Price 700, free shipping। Screenshot send ਕਰਕੇ ਮੇਰੇ ਦਿੱਤੇ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਨੈਕਸਟ ਕੈਮਰਿਕ ਕਾਟਨ ਸ਼ਰਟ ਰਹੇਗੀ 170 ਵੱਡੇ ਪਣੇ ਦੀ, ਕੈਮਰਿਕ ਕਾਟਨ ਦੀ ਬਾਟਮ ਰਹੇਗੀ ਐਮਬ੍ਰੋਇਡਰੀ ਵਾਲੀ 2 ਮੀਟਰ ਵੱਡੇ ਪਣੇ ਦੀ, ਨਾਲ ਟਾਈ ਐਂਡ ਡਾਈ ਕੋਟਾ ਡੋਰੀਆ ਦੁਪੱਟਾ ਰਹੇਗਾ 2.5 ਮੀਟਰ, 1050, ਫ੍ਰੀ ਸ਼ਿਪਿੰਗ ਦੇ ਨਾਲ ਤੁਸੀਂ ਇਹਨਾਂ ਸੂਟਾਂ ਦਾ ਵੀ ਆਰਡਰ ਕਰ ਸਕਦੇ ਹੋ। ਨੈਕਸਟ 2.5 ਮੀਟਰ ਪ੍ਰਿੰਟਡ ਸ਼ਰਟ ਰਹੇਗੀ, ਲੈਸ ਵਰਕ ਹੋਇਆ ਸ਼ਰਟ ਤੇ ਔਰ ਇਸ ਦੇ ਨਾਲ 2.5 ਮੀਟਰ ਪੌਂਚਾ ਵਰਕ ਵਾਲੀ ਮਸਲੀਨ ਕਾਟਨ ਦੀ ਬਾਟਮ ਰਹੇਗੀ, 2.25 ਮੀਟਰ ਦਾ ਪਿਓਰ ਮਲ ਡਿਜੀਟਲ ਪ੍ਰਿੰਟ ਵਾਲਾ ਦੁਪੱਟਾ ਰਹੇਗਾ। Price 698, free shipping all India। Next ਇਹ ਵੀ ਦੁਪੱਟਾ ਸੂਟ ਰਹਿਣਗੇ 5 metre, cambric cotton digital print ਵਾਲਾ ਸੂਟ ਰਹੇਗਾ। ਦੁਪੱਟਾ ਇਸ ਦੇ ਨਾਲ 2.25 ਮੀਟਰ ਫੋਰ ਸਾਈਡ ਲੈਸ ਵਾਲਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 770, free shipping all India। 2.5 metre cotton digital print ਵਾਲੀ ਲੈਸ ਵਰਕ ਹੋਇਆ ਸ਼ਰਟ ਤੇ 2.5 ਮੀਟਰ ਹੀ ਬਾਟਮ ਰਹੇਗੀ ਥ੍ਰੈਡ ਵਰਕ ਵਾਲੀ, ਇਸ ਦੇ ਨਾਲ 2.25 ਮੀਟਰ ਦੁਪੱਟਾ ਰਹੇਗਾ muslin digital print, 830, free shipping all India। Next cambric cotton all over suit 3.5 metre ਵੱਡੇ ਪਣੇ ਦਾ ਰਹੇਗਾ। ਪ੍ਰਾਈਸ 500, ਫ੍ਰੀ ਸ਼ਿਪਿੰਗ ਦੇ ਨਾਲ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਦਾ ਵੀ ਆਰਡਰ ਕਰ ਸਕਦੇ। Next 2.5 metre muslin cotton digital print shirt ਰਹੇਗੀ, 2.5 ਮੀਟਰ ਸ਼ੈਡੋ ਡਿਜੀਟਲ ਪ੍ਰਿੰਟ ਵਾਲੀ ਬਾਟਮ ਰਹੇਗੀ, 550, free shipping all India। Screenshot send ਕਰਕੇ ਆਰਡਰ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you ਜੀ।